ਵੀਰ ਜੀ ਸਾਰਿਆਂ ਨੂੰ Jagdeep dairy farm ਤੇ ਤੁਹਾਡਾ welcome ਕਰਦੇ ਹਾਂ। ਅੱਜ ਆਪਣੇ ਕੋਲ ਟੋਪ ਕਲਾਸ ਦੀ ਝੋਟੀ, ਜਿਹਦੇ ਵਿੱਚ ਕਿ ਮਹੀਨਾ ਰਹਿ ਗਿਆ ਸੂਣ ਚ, ਤੇ ਕਰਦੇ ਹਾਂ ਜਗਦੀਪ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਟੌਪ ਕਲਾਸ ਦੀ ਸਾਡੇ ਫਾਰਮ ਤੋਂ ਗਈ ਹੋਈ ਝੋਟੀ ਕੱਢੀਆਂ।
ਹਾਂਜੀ।
ਤੇ ਪੂਰਾ ਮਤਲਬ ਲਾਏ ਪੈ ਗਈ, ਇੱਕ ਮਹੀਨਾ ਰਹਿ ਗਿਆ ਸੂਣ ਦੇ ਵਿੱਚ।
ਹਾਂਜੀ।
ਤੇ ਮਤਲਬ ਜਿਹੜਾ ਮਤਲਬ ਝੋਟੀ ਸਾਂਭ ਲੂਗਾ ਦੀਆਂ, ਮਤਲਬ ਵੀ ਮਹੀਨਾ ਸਾਂਭ ਲੇ।
ਹਾਂਜੀ।
ਤੇ ਮਤਲਬ ਵੀ ਲੱਖ ਰੁਪਈਆ ਇਹਦੇ ਵਿੱਚ ਨਫਾ ਝੋਟੀ ਦੇ ਵਿੱਚ।
ਹਾਂਜੀ।
ਹੁਣ ਦਵਾਂਗੇ ਜੈਸ ਨਾਲ 1,30,000 ਦੀ ਦਵਾਂਗੇ ਇੱਕ ਤੀਹ ਦੀ।
ਇੱਕ ਤੀਹ ਦੀ।
ਆ ਤਾਜੀ ਦੀ ਫੋਟੋ ਵੀ ਆਪਾਂ ਦਿਖਾ ਦਿੰਨੇ ਨਾਲ।
ਇਹ ਤਾਜੀ ਦੀ ਵੀਡੀਓ ਆ।
ਇਹ ਤਾਜੀ ਦੀ ਪਿਛਲੇ ਸੂਏ ਸਾਡੇ ਕੋਲ ਹੋ ਕੇ ਗਈ ਆ।
ਹਾਂਜੀ।
ਹਾਂ, ਤਾਜੀ ਦੀ ਫੋਟੋ ਆ।
ਮੈਂ ਮਹੀਨਾ ਰਹਿ ਗਿਆ ਸੂਣ ਚ ਨਾ।
ਜਿਹੜੇ ਮਹੀਨਾ ਰਹਿ ਗਿਆ, ਨੌਰਮਲ ਕੱਟੀ ਨੇ, ਪਹਿਲੇ ਨੇ ਦੰਦ ਨੇ ਚਾਰ ਦੰਦ ਨੇ, ਜਿਹਨੇ 18 ਤੋਂ 19 ਕਿਲੋ ਦੁੱਧ ਕੱਢਿਆ ਦਦੀਆਂ।
ਹਾਂਜੀ।
1 ਲੱਖ ਵੀਰੇ 30,000 ਦੀ ਦੇ ਦਾਂਗੇ ਜੱਸ ਨੂੰ ਦਦੀਆਂ, ਬਾਹਲੀ ਪੋਲੀ ਪਾਲੀ ਕੱਟੀ ਦਦੀਆਂ। ਬਾਕੀ ਇਹਦੀ ਤਾਜੀ ਦੀ ਵੀਡੀਓ ਕੋਈ ਮੰਗਾ ਸਕਦਾ ਸਾਡੇ ਕੋਲ ਦਦੀਆਂ।
ਹਾਂਜੀ। ਠੀਕ ਜੀ।
ਤੇ ਮੰਨ ਲਓ ਛੋਟੇ ਸਿੰਗ ਦੀ ਰਿੰਗ ਵਾਲੀ ਝੋਟੀ ਆ।
ਹਾਂਜੀ।
ਬਾਕੀ 9876615127 ਤੇ ਫੋਨ ਤੇ ਕਨੈਕਟ ਕਰ ਲਿਆ ਸਾਡਾ।
ਠੀਕ ਹੈ।
ਸਤਿ ਸ਼੍ਰੀ ਅਕਾਲ।